ਦੇ ਅੱਜ ਦੇ ਇਸ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਕਿ ਮੇਰੇ product ਦਾ selling price ਕੀ ਹੋਣਾ ਚਾਹੀਦਾ ਹੈ, ਮਤਲਬ ਕਿ ਸਾਡਾ ਪ੍ਰੋਡਕਟ ਜੋ ਹੈ ਉਸ ਨੂੰ ਅਸੀਂ ਕਿਸ ਪ੍ਰਾਈਸ ਤੇ ਵੇਚਣਾ ਹੈ। ਕਾਸਟ ਦਾ ਪਤਾ ਲਗਾਉਣਾ ਇੱਕ ਬਹੁਤ ਮੁਸ਼ਕਿਲ ਪ੍ਰਕਿਰਿਆ ਹੋ ਸਕਦੀ ਹੈ, ਪਰ ਉਸ ਦੇ ਲਈ ਪਹਿਲਾਂ ਇਹ ਬੁਨਿਆਦੀ ਸਵਾਲ ਪੁੱਛੋ। ਸਭ ਤੋਂ ਪਹਿਲਾਂ ਮਟੀਰੀਅਲਸ। ਮਟੀਰੀਅਲ, ਸਾਰੀਆਂ ਸਪਲਾਈਜ਼ ਦੀ ਲਾਗਤ ਜੋੜੋ। ਸੋ ਜੋ ਵੀ ਮਟੀਰੀਅਲ ਤੁਸੀਂ ਆਪਣਾ ਪ੍ਰੋਡਕਟ ਤਿਆਰ ਕਰਨ ਲਈ ਵਰਤਦੇ ਹੋ, ਉਸ ਦੀ ਕੁੱਲ ਜੋ ਲਾਗਤ ਹੈ ਉਹ ਇਸ ਦੇ ਵਿੱਚ ਜੋੜਨੀ ਪਏਗੀ। ਦੂਸਰੇ ਨੰਬਰ ਤੇ ਆਂਦਾ ਹੈ ਲੇਬਰ। ਲੇਬਰ, ਪ੍ਰੋਡਕਟ ਜਾਂ ਸਰਵਿਸ ਤਿਆਰ ਕਰਨ ਲਈ ਕਿੰਨੇ ਘੰਟੇ ਲੱਗਦੇ ਹਨ, ਇਹ ਕੈਲਕੂਲੇਟ ਕਰੋ ਤੇ ਉਸ ਸੰਖਿਆ ਨੂੰ ਗੁਣਾ ਕਰੋ ਕਿ ਤੁਸੀਂ 1 ਘੰਟੇ ਦੇ ਵਿੱਚ ਕਮਾਈ ਕਿੰਨੀ ਕਰਨਾ ਚਾਹੁੰਦੇ ਹੋ। ਯਕੀਨੀ ਬਣਾਓ ਕਿ ਇਹ ਘੱਟੋ ਘੱਟ ਵੇਜ ਹੈ। ਸੋ ਲੇਬਰ ਕੈਲਕੂਲੇਟ ਕਰਨ ਲਈ ਤੁਹਾਨੂੰ ਇਹ ਪਤਾ ਹੋਣਾ ਬਹੁਤ ਜ਼ਰੂਰੀ ਹੈ ਕਿ ਤੁਹਾਡੇ ਪ੍ਰੋਡਕਟ ਨੂੰ ਤਿਆਰ ਕਰਨ ਲਈ ਕੁੱਲ ਕਿੰਨੇ ਘੰਟੇ ਲੱਗਦੇ ਹਨ ਅਤੇ ਉਸ ਨੂੰ ਅਸੀਂ ਗੁਣਾ ਕਰਨਾ ਹੈ ਉਸ ਸੰਖਿਆ ਦੇ ਨਾਲ ਜਿੰਨੀ ਅਸੀਂ 1 ਘੰਟੇ ਵਿੱਚ ਕਮਾਈ ਕਰਨਾ ਚਾਹੁੰਦੇ ਹਾਂ। ਸੋ ਉਹ ਸਾਡੀ ਘੱਟ ਤੋਂ ਘੱਟ ਵੇਜ ਜਾਂ ਘੱਟ ਤੋਂ ਘੱਟ ਲੇਬਰ ਹੈ। ਇਸ ਤੋਂ ਬਾਅਦ ਆਉਂਦਾ ਹੈ ਐਕਸਪੈਂਸਸ। ਇਸ ਵਿੱਚ ਮਾਰਕੀਟਿੰਗ ਖਰਚੇ, ਤੁਹਾਡੇ ਪ੍ਰੋਡਕਟ ਸਰਵਿਸ ਤਿਆਰ ਕਰਨ ਲਈ ਸਟੋਰੇਜ ਖਰਚੇ, ਵੈਬਸਾਈਟ, ਚੈਟਬੋਟ ਨੂੰ ਕਾਇਮ ਰੱਖਣ ਲਈ ਮਹੀਨਾਵਾਰ ਫੀਸ ਆਦਿ ਸ਼ਾਮਲ ਹਨ। ਉਹ ਸਾਰੇ ਐਕਸਪੈਂਸਸ ਵੀ ਸਾਨੂੰ ਘੱਟ ਤੋਂ ਘੱਟ ਪ੍ਰਾਈਸ ਦੇ ਵਿੱਚ ਜੋੜਨੇ ਪੈਣਗੇ। ਸੋ ਉਸ ਦੀ ਮਾਰਕੀਟਿੰਗ ਲਈ, ਉਸ ਨੂੰ ਸਟੋਰ ਕਰਨ ਵਾਸਤੇ ਅਤੇ ਕੋਈ ਵੈਬਸਾਈਟ ਜੋ ਅਸੀਂ ਤਿਆਰ ਕਰਵਾਈ ਹੈ ਜਾਂ ਚੈਟਬੋਟ ਤਿਆਰ ਕਰਵਾਇਆ ਹੈ, ਉਸ ਨੂੰ ਕਾਇਮ ਰੱਖਣ ਲਈ ਜੋ ਵੀ ਮਹੀਨਾਵਾਰ ਫੀਸ ਅਸੀਂ ਦੇ ਰਹੇ ਹਾਂ, ਉਹ ਸਾਰੇ ਖਰਚੇ ਵੀ ਇਸ ਦੇ ਵਿੱਚ ਹੀ ਸ਼ਾਮਲ ਹੋਣਗੇ। ਵੀਕਲੀ, ਮੰਥਲੀ ਕਾਸਟ ਦਾ ਹਿਸਾਬ ਕਰੋ ਅਤੇ ਮਹੀਨੇ ਵਿੱਚ ਬਣਾਏ ਜਾਣ ਵਾਲੇ ਪ੍ਰੋਡਕਟਸ ਨਾਲ ਵੰਡੋ। ਸੋ ਸਭ ਤੋਂ ਪਹਿਲਾਂ ਆਪਾਂ ਹਫ਼ਤਾਵਾਰ ਕਾਸਟ ਜਿਹੜੀ ਹੈਗੀ ਹੈ ਪਤਾ ਕਰਦੇ ਹਾਂ, ਮਹੀਨਾਵਾਰ ਕਾਸਟ ਪਤਾ ਕਰਦੇ ਹਾਂ ਇਸੇ ਤਰ੍ਹਾਂ, ਅਤੇ ਮਹੀਨੇ ਵਿੱਚ ਕੁੱਲ ਕਿੰਨੇ ਪ੍ਰੋਡਕਟ ਬਣਾਏ ਜਾ ਰਹੇ ਹਨ ਜਾਂ ਕਿੰਨੇ ਪ੍ਰੋਡਕਟ ਤਿਆਰ ਕੀਤੇ ਗਏ ਹਨ, ਉਸ ਦੇ ਨਾਲ ਉਸ ਨੂੰ ਡਿਵਾਈਡ ਕਰਕੇ ਜਾਂ ਉਸ ਦੇ ਨਾਲ ਵੰਡ ਕੇ ਅਸੀਂ ਉਸ ਦੀ ਕਾਸਟ ਜੋ ਹੈ ਪਤਾ ਲਗਾ ਸਕਦੇ ਹਾਂ। ਪ੍ਰੋਫਿਟ ਥੋੜ੍ਹਾ ਜਿਹਾ ਵਾਧੂ ਜੋੜੋ। ਇਹ ਤੁਹਾਨੂੰ ਆਪਣੇ ਕਾਰੋਬਾਰ ਵਿੱਚ ਬਚਾਉਣ ਜਾਂ ਮੁੜ ਨਿਵੇਸ਼ ਕਰਨ ਲਈ ਪੈਸੇ ਦੇਵੇਗਾ, ਕਿਉਂਕਿ ਬਿਜ਼ਨਸ ਉਸ ਦਾ ਇੱਕ ਮਹੱਤਵਪੂਰਨ ਕਾਰਨ ਜੋ ਹੈ ਉਹ ਪ੍ਰੋਫਿਟ ਕਮਾਉਣਾ ਹੁੰਦਾ ਹੈ। ਸੋ ਜਿੰਨੀ ਸਾਡੀ ਕਾਸਟ ਪ੍ਰਾਈਸ ਆਈ ਹੈ, ਉਸ ਦੇ ਵਿੱਚ ਕੁਝ ਅਮਾਉਂਟ ਹੋਰ ਜੋੜ ਕੇ ਮਤਲਬ ਸੈਲਿੰਗ ਪ੍ਰਾਈਸ ਉਸ ਦੀ ਨਿਕਾਲੀ ਜਾ ਸਕਦੀ ਹੈ। ਸੋ ਇਹ ਜੋ ਪ੍ਰੋਫਿਟ ਹੈ, ਇਹ ਸਾਡੇ ਲਈ ਬਹੁਤ ਫਾਇਦੇਮੰਦ ਹੋਏਗਾ। ਇਹ ਕਾਰੋਬਾਰ ਵਿੱਚ ਬਚਾਉਣ ਜਾਂ ਮੁੜ ਨਿਵੇਸ਼ ਕਰਨ ਵਾਸਤੇ ਪੈਸੇ ਦੇਵੇਗਾ।
ਇਸ ਤੋਂ ਬਾਅਦ ਕੰਪੀਟੀਟਰ ਪ੍ਰਾਈਸ ਐਨਾਲਾਈਸਿਸ ਵੀ ਕਰਨਾ ਜ਼ਰੂਰੀ ਹੈ। ਤੁਹਾਡਾ ਕੰਪੀਟੀਟਰ ਕਿਸ ਕੀਮਤ ਤੇ ਵੇਚ ਰਿਹਾ ਹੈ? ਜੇਕਰ ਪ੍ਰੋਡਕਟ ਸੇਮ ਹੈ ਤਾਂ ਕੀਮਤ ਵਿੱਚ ਵੱਡਾ ਅੰਤਰ ਨਹੀਂ ਹੋਣਾ ਚਾਹੀਦਾ। ਜੇਕਰ ਪ੍ਰੋਡਕਟ ਵਿੱਚ ਕੋਈ ਵਿਲੱਖਣਤਾ ਹੈ ਤਾਂ ਉਸ ਦੇ ਅਨੁਸਾਰ ਉਸ ਵਿੱਚ ਅੰਤਰ ਹੋ ਸਕਦਾ ਹੈ। ਜੇਕਰ ਤੁਹਾਡਾ ਪ੍ਰੋਡਕਟ ਵਿਲੱਖਣ ਹੈ ਤਾਂ ਤੁਸੀਂ ਉਸ ਵਿਸ਼ੇਸ਼ਤਾ ਲਈ ਥੋੜ੍ਹਾ ਬਹੁਤ ਵਾਧੂ ਚਾਰਜ ਕਰ ਸਕਦੇ ਹੋ। ਸੋ ਜਦੋਂ ਆਪਾਂ ਨੇ ਸੈਲਿੰਗ ਪ੍ਰਾਈਸ ਕੈਲਕੂਲੇਟ ਕਰਨੀ ਹੈ ਤਾਂ ਆਪਣੇ ਕੰਪੀਟੀਟਰਸ ਦਾ ਵੀ ਖਾਸ ਧਿਆਨ ਰੱਖਣਾ ਹੈ ਕਿ ਉਹ ਇਸੇ ਪ੍ਰੋਡਕਟ ਨੂੰ ਕਿਸ ਕੋਸਟ ਤੇ ਵੇਚ ਰਹੇ ਹਨ। ਧੰਨਵਾਦ।